ਭਾਰਤ ਪਾਕਿਸਤਾਨ ਦਰਮਿਆਨ ਜਿਹੜੀ ਕਿ ਜੰਗ ਵਰਗਾ ਮਾਹੌਲ ਸ਼ੁਰੂ ਹੋ ਚੁੱਕਾ ਹੈ। ਇੱਕ ਦੂਸਰੇ ਉੱਪਰ ਫਾਇਰਿੰਗ ਕੀਤੀ ਜਾ ਰਹੀ ਹੈ, ਡਰੋਨ ਦੇ ਰਾਹੀਂ ਨਾਲ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਹਨ। ਉਸੇ ਤਹਿਤ ਜਿਹੜਾ ਭਾਰਤੀ ਫੌਜ ਹੈ, ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦੇਣ ਵਿੱਚ ਕਾਮਯਾਬ ਹੋ ਰਹੀ ਹੈ। ਔਰ ਲੇਕਿਨ ਇਸ ਦੌਰਾਨ ਜਿਹੜੇ ਕਿ ਸਰਹੱਦੀ ਪਿੰਡ ਹੈ ਜ਼ਿਲ੍ਹਾ tarn taran ਵਿੱਚ ਦੇਖਿਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਮਾਹੌਲ ਜਿਹੜਾ ਕੀ ਹੈ ਸਨਸਨੀ ਵਰਗਾ ਫੈਲ ਚੁੱਕਾ ਹੈ ਔਰ ਲੋਕਾਂ ਵਿੱਚ ਕਾਫੀ ਜ਼ਿਆਦਾ ਸਹਿਮ ਪਾਇਆ ਜਾ ਰਿਹਾ। ਔਰ ਜਿਹੜੀ ਭਾਰਤੀ ਫੌਜ ਹੈ, BSF ਹੈ, ਆਰਮੀ ਹੈ, ਉਹ ਸਰਹੱਦਾਂ ਤੇ ਤਾਇਨਾਤ ਕੀਤੀ ਜਾ ਚੁੱਕੀ ਹੈ ਔਰ ਇਸ ਦੌਰਾਨ ਮੂਵਮੈਂਟ ਸ਼ੁਰੂ ਹੋ ਚੁੱਕੀ ਹੈ ਔਰ ਜਿਹੜਾ ਮਾਹੌਲ ਹੈ ਦਿਨ ਬਾ ਦਿਨ ਜਿਹੜਾ ਕਿ ਉਹ ਖੌਫਨਾਕ ਬਣਦਾ ਜਾ ਰਿਹਾ ਹੈ। ਇਸ ਦੌਰਾਨ ਅੱਜ ਬੀਤੀ ਰਾਤ ਜਿਹੜਾ ਕਿ ਡਰੋਨ ਦੇ ਰਾਹੀਂ ਜ਼ਿਲ੍ਹਾ tarn taran ਅਧੀਨ ਆਉਂਦੇ ਵੱਖ-ਵੱਖ ਇਲਾਕਿਆਂ ਵਿੱਚ ਮੂਵਮੈਂਟ ਹੁੰਦੀ ਦਿਖਾਈ ਦਿੱਤੀ ਗਈ, ਜਿਸ ਨੂੰ ਡਿਫੈਂਸ ਵੱਲੋਂ ਮੌਕੇ ਤੇ ਹੀ ਡਿਫਿਊਜ਼ ਕਰਨ ਦਾ ਵੀ ਸਮਾਚਾਰ ਪ੍ਰਾਪਤ ਹੋਇਆ ਸੀ। ਦੇਰ ਰਾਤ ਜਿਹੜੇ ਕਿ ਡਰੋਨ ਵਰਗੇ ਰਾਹੀਂ ਹਮਲੇ ਕੀਤੇ ਗਏ ਔਰ ਜ਼ਿਲ੍ਹਾ tarn taran ਦੇ ਗੋਇੰਦਵਾਲ ਪੁਲ ਦੇ ਨਜ਼ਦੀਕ ਔਰ ਹਰੀਕੇ ਹੈੱਡ ਤੋਂ ਲੈ ਕੇ ਪਿੰਡ ਦੁਬਲੀ ਵਿੱਚ ਇੱਕ ਬੰਬਨੁਮਾ ਜਿਹੜੀ ਵਸਤੂ ਹੈ ਉਹ ਡਿੱਗੀ ਹੈ, ਉਸ ਦੀ BSF ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੌਰਾਨ ਪਿੰਡ ਦੁਬਲੀ ਜਿਹੜੇ ਲੋਕ ਹੈ ਉਹਨਾਂ ਨਾਲ ਅਸੀਂ ਮੌਕੇ ਤੇ ਗੱਲ ਕਰਾਂਗੇ, ਕਿਸ ਤਰ੍ਹਾਂ ਰਾਤ ਨੂੰ ਪਤਾ ਲੱਗਾ ਔਰ ਕੀ ਤੁਸੀਂ ਦੇਖਿਆ ਜੀ, ਰਾਤ ਕਿਵੇਂ ਦਾ ਮਾਹੌਲ ਸੀ ਜਦੋਂ ਇਹ ਹੋਇਆ?
ਇਹ ਜੀ 4:30 ਵਜੇ ਦੇ ਟਾਈਮ ਹੀ ਅਸੀਂ ਬਾਹਰ ਪੈਲੀਆਂ ਦੇ ਵਿੱਚ ਚਾਹ ਪੀ ਰਹੇ ਹਾਂ, ਸਾਡੀ ਰਿਹਾਇਸ਼ ਹੈ ਬਾਹਰ ਪੈਲੀਆਂ ਦੇ ਵਿੱਚ। ਤੇ ਜਦੋਂ ਇਹ ਚੀਜ਼ ਡਰੋਨ ਆਇਆ ਵਾ, ਇਹਦੀ ਬਹੁਤ ਜ਼ਿਆਦੀ ਆਵਾਜ਼ ਹੀ। ਪਹਿਲਾਂ ਦੁਬਲੀ ਪਿੰਡ ਦੇ ਵਿੱਚ ਗਿਆ, ਉੱਥੋਂ ਵਾਪਸ ਫੇਰ ਆਇਆ ਪਾਣੀ ਵਾਲੀ ਨਹਿਰ ਦੇ ਉੱਤੇ। ਉੱਥੋਂ ਇਹਦੀ ਬਿਲਕੁਲ ਪਹਿਲਾਂ ਲਾਈਟ ਬੰਦ ਹੋ ਗਈ ਆ, ਫੇਰ ਯਕਦਮ ਸਟਾਰਟ ਹੋਈ ਆ। ਫੇਰ ਆਣ ਕੇ ਜਿਸ ਜ਼ਮੀਨ ਦੇ ਵਿੱਚ ਡਿੱਗਾ, ਗੁਰਚੇਤ ਸਿੰਘ ਸਾਡਾ ਕਵਿਸ਼ਰ ਆ, ਰਣਜੀਤ ਸਿੰਘ, ਦੋਵੇਂ ਭਰਾ, ਉਹਨਾਂ ਦੀ ਜ਼ਮੀਨ ਦੇ ਵਿੱਚ ਆਣ ਕੇ ਡਿੱਗਾ ਵਾ। ਉਹ ਤੋਂ ਤਕਰੀਬਨ 600 ਮੀਟਰ ਸਾਈਡ ਤੇ ਆ ਕੇ ਉਹ ਜੋ ਇਹ ਡਰੋਨ ਆ ਇਹ ਪਿਆ ਵਾ, ਇਹ ਪਾਕਿਸਤਾਨ ਦੀ ਸਾਈਡ ਤੋਂ ਆਇਆ ਵਾ। ਪਹਿਲਾਂ ਉਹਨਾਂ ਪਹਿਲਗਾਮ ਤੇ ਸਾਡੇ ਤੇ ਨੁਕਸਾਨ ਕੀਤਾ ਤੇ ਹੁਣ ਇਹਨਾਂ ਨੇ ਜੋ ਇਹ ਪਾਕਿਸਤਾਨ ਤੋਂ ਆਇਆ, ਸਾਡੇ ਬਹੁਤ ਦਹਿਸ਼ਤ ਦਾ ਮਾਹੌਲ ਬਣਿਆ ਖੜਾ ਵਾ ਤੇ ਬਹੁਤ ਧੱਕਾ ਹੋ ਰਿਹਾ ਸਾਡੇ ਨਾਲ।
ਔਰ ਇਹ ਕਿੰਨੇ ਵਜੇ ਦਾ ਸਮਾਂ ਸੀ ਜਿਸ ਵੇਲੇ ਇਹ ਸਾਰੀ ਤੁਹਾਨੂੰ ਪਤਾ ਲੱਗਾ ਇਹਦਾ?
ਇਹ ਜੀ 4:30 ਵਜੇ ਜਦੋਂ ਉੱਥੋਂ ਆਇਆ ਵਾ, ਇਹ ਅਸੀਂ ਦੇਖਿਆ ਵਾ ਤੇ ਮੁੜ ਕੇ ਜਦੋਂ ਡਿੱਗ ਗਿਆ ਵਾ, ਉਦੋਂ 25 ਮਿੰਟ, 20-25 ਮਿੰਟ ਬਾਅਦ ਵਿੱਚ ਇਹਨੂੰ ਪਹਿਲਾਂ ਅੱਗ ਲੱਗੀ ਡਿੱਗੇ ਤੇ ਬਾਅਦ ਵਿੱਚ 20-25 ਮਿੰਟ ਬਾਅਦ ਜਦੋਂ ਫਟਿਆ ਤੇ ਬਹੁਤ ਜ਼ਿਆਦਾ ਕੋਠੀਆਂ, ਗੁਰੂ ਘਰ ਸਾਰੇ ਧਮਕ ਇੰਨੀ ਜ਼ਿਆਦਾ ਸੀ ਕਿ ਐਂ ਲੱਗਾ ਸੀ ਜਿਵੇਂ ਸਾਡੇ ਖੁਦ ਨੂੰ ਵੱਜ ਗਿਆ ਵਾ।
ਭਾਜੀ, ਤੁਸੀਂ ਕੀ ਵੇਖਿਆ ਰਾਤ ਸਮੇਂ ਦਾ, ਕੀ ਕਿੰਨੇ ਵਜੇ ਦਾ ਟਾਈਮ ਸੀ ਔਰ ਇਹ ਜਗ੍ਹਾ ਕਿਹਦੀ ਸੀ ਔਰ ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਜਗ੍ਹਾ ਤੇ ਇਹ ਜ਼ਮੀਨ ਸਾਡੀ ਹੈ ਜੀ, ਗੁਰਚੇਤ ਸਿੰਘ, ਰਣਜੀਤ ਸਿੰਘ ਕਵੀਸ਼ਰ ਤੇ ਇਹ ਸਰਦਾਰ ਜਸਵੀਰ ਸਿੰਘ ਜੀ ਫੌਜੀ ਸਾਹਿਬ ਆ, ਇਹਨਾਂ ਦਾ ਘਰ ਜਿਹੜਾ ਬਿਲਕੁਲ ਸਾਡੀ ਜ਼ਮੀਨ ਦੇ ਨਜ਼ਦੀਕ ਆ। ਅਸੀਂ ਪਿੰਡ ਰਹਿੰਦੇ ਆ। ਜਦੋਂ ਇਹ 5, 5:15 ਵਜੇ ਫਟਿਆ ਹੈ, ਉਦੋਂ ਬਾਅਦ ਜਨਤਾ ਨੇ ਸਾਨੂੰ ਫੋਨ ਕੀਤਾ ਵੀ ਤੁਹਾਡੀ ਪੈਲੀ ਦੇ ਵਿੱਚ ਆਹ ਚੀਜ਼ ਡਿੱਗੀ ਆ। ਫੇਰ ਅਸੀਂ ਘਰੋਂ ਉੱਠ ਕੇ ਫੇਰ ਆਣ ਕੇ ਇੱਥੇ ਆਏ ਆ। ਸਭ ਤੋਂ ਪਹਿਲਾਂ ਇਹਨਾਂ ਨੂੰ ਪਤਾ, ਫੌਜੀ ਸਾਹਿਬ ਹੋਣੀ ਇਹ ਗਵਾਹ ਮੌਕੇ ਦੇ, ਇਹਨਾਂ ਨੇ ਵੇਖਿਆ ਇਹ ਕਿੱਧਰ ਨੂੰ ਗਿਆ, ਕਿੰਨੀ ਗੜੂੰਜ ਸੀ, ਕਿੱਦਾਂ ਡਿੱਗਾ ਵਾ, ਇਹਨਾਂ ਨੂੰ ਪਤਾ ਜੀ। ਅਸੀਂ ਪਿੰਡੋਂ ਉੱਠ ਕੇ ਘਰੋਂ ਆਏ ਆ ਜੀ, ਸਾਡੀ ਰਿਹਾਇਸ਼ ਪਿੰਡ ਦੇ ਵਿੱਚ ਆ ਜੀ।
ਇਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਹੋਣ ਦਾ ਤਾਂ ਨਹੀਂ ਪਤਾ ਲੱਗਾ, ਕੋਈ ਬਚਾਅ ਰਿਹਾ ਇਹਦੇ ਵਿੱਚ?
ਨਹੀਂ, ਬਚਾਅ ਰਿਹਾ, ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਲਾਗੇ ਸਾਡੇ ਘਰ ਵੀ ਆ, ਬਾਈਕਾਂ ਵੀ ਆ ਤੇ ਇਹ ਨਰੋਲ ਪਲੇਨ ਥਾਂ ਵਾ ਤੇ ਕਣਕ ਵੱਢੀ ਹੋਈ ਆ, ਨਾੜ ਆ ਕਣਕ ਦਾ, ਵੱਢ ਦੇ ਵਿੱਚ ਖੇਤਾਂ ਦੇ ਵਿੱਚ ਇਹ ਡਿੱਗਾ ਜੀ, ਖੇਤਾਂ ਦੇ ਵਿੱਚ ਡਿੱਗਾ।
ਤੇ ਭਾਜੀ, ਕਿੰਨੀ ਦੂਰ ਹੈ ਬਾਰਡਰ ਇੱਥੋਂ ਤੁਹਾਡੇ ਪਾਕਿਸਤਾਨ ਜਿਹੜਾ ਵਾ?
ਇੱਥੋਂ ਜੀ 15 ਕਿਲੋਮੀਟਰ ਦੂਰ ਹੋਊਗਾ ਜੀ ਬਾਰਡਰ।
ਔਰ ਰਾਤ ਨੂੰ ਡਰੋਨ ਦੀਆਂ ਹੋਰ ਵੀ ਆਲੇ ਦੁਆਲੇ ਅਫਵਾਹਾਂ ਜਾਂ ਵੇਖਣ ਨੂੰ ਮਿਲੀਆਂ, ਵੀਡੀਓ ਆਈਆਂ ਰਾਤ?
ਰਾਤ ਦੀਆਂ ਅੱਜ 10 ਮਈ 2025 ਆ ਜੀ, 9 ਮਈ 2025 ਨੂੰ ਪੂਰੇ ਇਲਾਕੇ ਦੇ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਥਾਂ ਥਾਂ ਤੇ ਇਹੋ ਹੀ ਆਵਾਜ਼ਾਂ ਆ ਰਹੀਆਂ ਸੀ, ਵੀਡੀਓ ਆ ਰਹੀਆਂ ਸੀ ਵੀ ਇਸ ਜਗ੍ਹਾ ਤੇ ਡਰੋਨ ਡਿੱਗਾ, ਇਸ ਜਗ੍ਹਾ ਤੇ ਡਰੋਨ ਡਿੱਗਾ ਏ। ਅਸੀਂ ਦੂਰ ਦੀਆਂ ਖਬਰਾਂ ਸੁਣਦੇ ਸੁਣਦੇ ਸਾਡੇ ਪਿੰਡ ਦੇ, ਸਾਡੀ ਖੁਦ ਪੈਲੀ ਦੇ ਵਿੱਚ ਇਹ ਆ ਕੇ ਡਰੋਨ ਡਿੱਗਾ ਵਾ। ਬੜੀ ਮੰਦਭਾਗੀ ਘਟਨਾ ਵਾ। ਅਸੀਂ ਰੱਬ ਦਾ ਸ਼ੁਕਰਗੁਜ਼ਾਰ ਕਰਦੇ ਵੀ ਜਿਹੜਾ ਜਾਨੀ ਮਾਲੀ ਨੁਕਸਾਨ, ਲਾਗੇ ਹਵੇਲੀਆਂ ਵਾ, ਜੇ ਕਿਸੇ ਹਵੇਲੀ ਦੇ ਉੱਤੇ ਡਰੋਨ ਡਿੱਗ ਪੈਂਦਾ, ਹੋ ਸਕਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਜਦੋਂ ਇਹ ਡਿੱਗਾ ਵਾ, ਫੌਜੀ ਸਾਹਿਬ ਦੱਸ ਰਹੇ, ਮੌਕੇ ਦੇ ਚਸ਼ਮਦੀਦ ਗਵਾਹ ਉਹਨਾਂ ਵੇਖਿਆ ਵਾ। ਪਿੰਡ ਦੇ ਵਿੱਚ ਆਵਾਜ਼ ਬਹੁਤ ਜਾ ਰਹੀ ਸੀ ਡਰੋਨ ਦੀ ਜਦੋਂ ਡਰੋਨ ਘੁੰਮ ਰਿਹਾ ਸੀ, ਪਰ ਇਹ 4:30, 4 ਤੋਂ ਪਹਿਲਾਂ ਘੁੰਮ ਰਿਹਾ ਸੀ। 5 ਵਜੇ ਡਰੋਨ ਪੈਲੀ ਡਿੱਗਾ ਏ। ਡਿੱਗਣ ਤੋਂ ਬਾਅਦ 20 ਮਿੰਟ ਪੂਰੇ ਡਿੱਗਣ ਤੋਂ ਬਾਅਦ ਬੜਾ ਜ਼ਬਰਦਸਤ ਧਮਾਕਾ ਹੋਇਆ ਵਾ। ਲਾਗੇ ਲਾਗੇ ਪੂਰਾ ਦਹਿਸ਼ਤ ਦਾ ਮਾਹੌਲ ਸੀ। 6 ਫੁੱਟ ਪੂਰਾ ਡੂੰਘਾ ਟੋਆ ਪਿਆ ਜਿੱਥੇ ਫਟਿਆ ਵਾ। ਫਟਣ ਤੋਂ ਬਾਅਦ ਪੂਰਾ 1.5 ਕਿੱਲਾ, ਤੁਸੀਂ ਆ ਵੇਖ ਸਕਦੇ ਜੇ, ਆਹ ਜਿਹੜਾ ਇਹਦਾ ਇੰਜਣ ਆ, 1.5 ਕਿੱਲਾ ਦੂਰ ਆ ਕੇ ਡਿੱਗਾ ਵਾ। ਅਸੀਂ ਰੱਬ ਦਾ ਇਹੋ ਹੀ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਸਾਡੇ ਪਿੰਡ ਦਾ ਬਚਾਅ ਹੋਇਆ। ਜੇ ਸੰਘਣੀ ਆਬਾਦੀ ਪਿੰਡ ਦੇ ਵਿੱਚ ਡਿੱਗ ਪੈਂਦਾ, ਹੋ ਸਕਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਇਸ ਦੌਰਾਨ ਪਿੰਡ ਦੇ ਲੋਕ ਔਰ ਇਸ ਦੌਰਾਨ ਜਿਹੜੀ ਪੁਲਿਸ ਹੈ, ਥਾਣਾ ਸਦਰ ਪੱਟੀ ਦੀ ਪੁਲਿਸ ਹੈ, ਉਹ ਵੀ ਮੌਕੇ ਤੇ ਪੁੱਜੀ ਹੋਈ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕੀ ਮਾਹੌਲ ਹੈ ਜੀ? ਕਿਸ ਤਰ੍ਹਾਂ ਤੁਸੀਂ ਕੀ ਹਦਾਇਤ ਕਰਨਾ ਚਾਹੁੰਦੇ ਲੋਕਾਂ ਨੂੰ?
ਅਸੀਂ ਪਬਲਿਕ ਨੂੰ ਇਹ ਹਦਾਇਤ ਕਰਨ ਸੁਣ ਲਓ ਮੇਰੇ ਵੀ ਥੋੜਾ ਪਿਛਾਂਹ ਰਹੋ ਵੀਰਨ ਕੇ।
ਜੀ। ਜੀ, ਜੀ।
ਹਾਂਜੀ, ਜਿਹੜੀ ਥੋੜਾ ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਵੀ ਉਹਦੇ ਵਿੱਚੋਂ ਆਰਮੀ ਵਾਲੇ ਕਰਨ ਡਏ ਆ, ਉਹਨੂੰ ਕਲੀਅਰ ਕਰਨ ਡਏ ਆ। ਉਹ ਤੋਂ ਬਾਅਦ ਜਿਹੜਾ ਜੋ ਵੀ ਹੋਊਗਾ।
ਇਹ ਸਾਰਾ ਹੁਣ ਅੱਗੇ ਆਰਮੀ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਅੱਗੇ।
ਆਰਮੀ ਦਾ ਜੀ, ਆਰਮੀ ਕਰਨ ਡਈ ਅੱਗੇ ਆਰਮੀ, ਹਾਂਜੀ।
ਇਹਨੂੰ ਅੱਗੇ ਡਿਫਿਊਜ਼ ਕਰਨ ਦੀ ਕੀਤੀ ਜਾਊਗੀ?
ਹਾਂ, ਹੋ ਸਕਦਾ ਡਿਫਿਊਜ਼ ਹੀ ਕਰਨੇ ਨੂੰ।
ਇਹ ਸਨ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਕਿਵੇਂ ਦਾ ਮਾਹੌਲ ਹੈ, ਲੋਕਾਂ ਵਿੱਚ ਡਰ ਭਰਿਆ ਮਾਹੌਲ, ਸਹਿਮ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਔਰ ਪੁਲਿਸ ਵੱਲੋਂ ਲੋਕਾਂ ਨੂੰ ਹਦਾਇਤ ਕੀਤੀ ਜਾ ਰਹੀ ਹੈ ਕਿ ਇਸ ਐਵੇਂ ਦੀ ਅਜਿਹੀ ਜਿਹੀ ਵਸਤੂ ਮਿਲਦੀ ਹੈ ਤਾਂ ਉਸ ਦੇ ਲਾਗੇ ਚਾਗੇ ਇਕੱਠਾ ਨਾ ਹੋ ਜਾਏ, ਲੇਕਿਨ ਪਰ ਲੋਕਾਂ ਵੱਲੋਂ ਇਸ ਦੇ ਪਾਸ ਜਾ ਕੇ ਇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਕਦੀ ਵੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਜਿਹੜੀ ਹੈ ਉਸ ਨੂੰ ਨਾ ਫੈਲਾਇਆ ਜਾਵੇ, ਕੋਈ ਵੀਡੀਓ ਆਉਂਦੀ ਹੈ ਉਸ ਨੂੰ ਅੱਗੇ ਨਾ ਭੇਜਿਆ ਜਾਵੇ। ਅੱਗੇ ਮਾਹੌਲ ਜਿਹੜਾ ਹੈ ਸਨਸਨੀ ਭਰਿਆ ਵੇਖਣ ਨੂੰ ਮਿਲ ਰਿਹਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.